ਮੇਰਾ ਗਾਇਕੀ ਲਾਈਨ 'ਚ ਲਵਲੀ ਮੱਟੂ ਜੀ।
ਪਿੰਡ ਕਿਹੜਾ?
ਪਿੰਡ ਕੋਟਲੀ ਥਾਬਲਾ।
ਕਿਹੜੀ ਜਗ੍ਹਾ ਦਾ?
ਪਿੰਡ ਦਾ ਨਾਮ ਆ ਕੋਟਲੀ ਥਾਬਲਾ, ਜ਼ਿਲ੍ਹਾ ਗੁਰਦਾਸਪੁਰ। ਮੈਨੂੰ ਜੀ ਸਕੂਲ ਟਾਈਮ ਤੋਂ ਸ਼ੌਂਕ ਸੀ। ਸਤਾਨਵੇਂ ਦੇ ਵਿੱਚ ਮੈਂ ਗਾਇਕੀ ਲਾਈਨ 'ਚ ਪੈ ਗਿਆ। ਥੋੜ੍ਹਾ ਥੋੜ੍ਹਾ ਸ਼ੌਂਕ ਮੈਟਰ ਕਰਕੇ ਫਿਰ ਮੈਂ ਕਾਲਜ ਗਿਆ, ਕਾਲਾ ਅਫਗਾਨਾ ਸਾਡੇ ਲਾਗੇ, ਸਾਲ ਕੁ ਉੱਥੇ ਲਾਇਆ। ਉੱਥੇ ਵੀ ਇੱਕ ਅੱਧਾ ਗੀਤ ਇੱਦਾਂ ਟੀਚਰਾਂ ਨੇ ਸੁਣਨਾ ਤੇ ਥੋੜ੍ਹਾ ਥੋੜ੍ਹਾ ਉਦੋਂ ਮੇਲਿਆਂ ਦੇ ਅਖਾੜੇ ਲਾਏ ਜੀ, ਵਿਆਹਾਂ ਸ਼ਾਦੀਆਂ ਦੇ ਤੇ ਜਾਗਰਣ ਵੀ ਕੀਤੇ। ਮਾਸਟਰ ਬਲਦੇਵ ਸਿੰਘ ਜੀ।
ਕਿਹੜੇ ਸਿੰਗਰ ਨੂੰ ਜ਼ਿਆਦਾ ਸੁਣਨਾ ਤੁਸੀਂ ਪਸੰਦ ਕਰਦੇ ਹੋ?
ਮੈਂ ਜੀ ਫਿਰੋਜ਼ ਭਾਈ ਨੂੰ, ਹਾਂਜੀ, ਫੌਜ 'ਚ ਸਰਜੀਤ ਭੁੱਲਰ, ਰੰਧਾਵਾ ਸਾਹਿਬ। ਮੈਂ ਟੇਲਰ ਦਾ ਕੰਮ ਕਰਦਾ ਇਹਨਾਂ ਨਾਲ ਆਪਣੇ ਰੋਟੀ ਦੇ ਰੁਜ਼ਗਾਰ ਵਾਸਤੇ। ਪਰਿਵਾਰ 'ਚ ਮੇਰੀ ਵਾਈਫ, ਮੇਰਾ ਇੱਕ ਬੇਟਾ ਵਾ ਤੇ ਇੱਕ ਬੇਟੀ ਹੈ। ਇਹ ਮਲਟੀ ਨੰਬਰ ਜੀ ਦਲਜੀਤ ਸਿੰਘ ਅਰੋੜਾ ਕ੍ਰੀਏਟਰ ਕੰਪਨੀ ਨੇ ਕੀਤਾ ਅੰਮ੍ਰਿਤਸਰ ਤੋਂ। ਇਹ ਗੀਤ ਸਾਬਰ ਭਾਈ ਦਾ, ਰੰਜਨਾ ਜੀ, ਤਰਲੋਚਨ ਸਿੰਘ, ਉਹ ਫਿਲਮ ਇੰਡਸਟਰੀ ਕਾਫੀ ਗਾ ਚੁੱਕੇ ਨੇ ਤਰਲੋਚਨ ਸਿੰਘ, ਸ਼ਸ਼ੀ ਗਿੱਲ, ਧੀਰਾ ਗਿੱਲ, ਸਾਬੀ ਧਾਰੀਵਾਲ ਤੇ ਹਰਨੀਲ ਡੋਲੀ ਜੀ। ਬਹੁਤ ਵਧੀਆ ਮਿਲਿਆ ਜੀ।
ਦੇਖਿਆ ਕਿ ਤੁਸੀਂ ਸਾਬਰ ਕੋਟੀ ਦੀ ਫੋਟੋ ਪਾਈ ਦੀ, ਕਿੱਥੋਂ ਦੀ ਫੋਟੋ ਵਾ, ਕਦੋਂ ਦੀ ਫੋਟੋ ਵਾ?
ਪਰ ਸਾਬਰ ਭਾਈ ਦੀ?
ਹਾਂਜੀ।
ਹਾਂਜੀ, ਜਿਹੜੀ ਸਾਬਰ ਭਾਈ ਦੀ ਫੋਟੋ ਉਹ ਸਾਡੇ ਦਫ਼ਤਰ ਦੀ ਫੋਟੋ ਆ। ਸਾਡੇ ਉਹ ਦਫ਼ਤਰ ਆਏ ਸੀ ਤੇ ਉਹਨਾਂ ਨੂੰ ਇਨਵਾਈਟ ਕੀਤਾ ਸੀ ਸਾਡੇ ਕਿਸੇ ਨੇ ਉਦਘਾਟਨ ਵਾਸਤੇ, ਤੇ ਉੱਥੇ ਮਹਿਫਲ ਲੱਗੀ ਤੇ ਮਹਿਫਲਾਂ 'ਚ ਬੈਠੇ।
ਉਹਨਾਂ ਨੇ ਵੀ ਸੁਣਿਆ ਤੁਹਾਨੂੰ ਕਦੇ?
ਹਾਂਜੀ।
ਲਵਲੀ ਜੀ, ਲੱਗਦਾ ਨਹੀਂ ਅੱਜ ਕੱਲ੍ਹ ਦੇ ਸਿੰਗਰਾਂ ਨੂੰ ਵੇਖ ਕੇ ਵੀ ਉਹਨਾਂ ਕੋਲ ਇੰਨਾ ਪੈਸਾ, ਸ਼ੋਹਰਤ, ਨਾਂ, ਗੱਡੀਆਂ, ਜਹਾਜ਼ ਤੱਕ ਪ੍ਰਾਈਵੇਟ ਕਈਆਂ ਰੱਖੇ, ਕਿ ਜੇ ਤੁਹਾਡੇ ਹਾਲਾਤ ਇਹੋ ਜਿਹੇ ਨਾ ਹੁੰਦੇ ਤੁਹਾਡੇ ਵੀ ਪੋਜੀਸ਼ਨ ਕੁਛ ਹੋਰ ਹੁੰਦੀ?
ਕੀ ਦੱਸਿਆ?
ਵੇਖੋ ਜੀ, ਉਹਨਾਂ ਦੀ ਬੈਕਗ੍ਰਾਉਂਡ ਜਿਹੜੀ ਆ ਪਿੱਛੋਂ ਹੀ ਤਗੜੀ ਆ। ਹਾਂਜੀ, ਤੇ ਸਾਡੀ ਬੈਕਗ੍ਰਾਉਂਡ ਜਿਹੜੇ ਤੁਹਾਨੂੰ ਪਤਾ ਵੀ ਜਾਇਦਾਦ ਤੋਂ ਲਓ ਪਿੱਛੋਂ ਜਿਹੜੇ ਬੰਦੇ ਕੱਢੇ ਹੁੰਦੇ ਆਪਾਂ ਤੇ ਇਹੋ ਕਮਾਉਣਾ ਤੇ ਇਹੋ ਕਰਨਾ। ਜੇ ਗਾਇਕੀ ਲਾਈਨ 'ਚ ਪਏ ਤੇ ਆਪਣੀ ਰੁਜ਼ਗਾਰ ਵਾਸਤੇ ਰੋਟੀ ਪਾਣੀ ਵੀ ਚਲਾਉਣਾ ਵਾ, ਬਾਹਰ ਅੰਦਰ ਫਿਰਨਾ ਤੁਰਨਾ, ਮਿਲਣਾ ਮੁਲਣਾ ਵੀ ਭੈਣ ਭਰਾਵਾਂ ਨੇ, ਇਸ ਤਰ੍ਹਾਂ ਕਰਕੇ।
ਗੀਤ ਸੁਣਾ ਦਿਓ ਹੌਲੀ ਹੌਲੀ ਬੋਲ ਪੜਦੇ ਹੋਏ।
ਪਹਿਲਾਂ ਵੇਖਿਆ ਚਾਰ ਚੁਫੇਰੇ, ਨੱਚਦੀ ਨੱਚਦੀ ਆ ਗਈ ਨੇੜੇ। ਪਹਿਲਾਂ ਵੇਖਿਆ ਚਾਰ ਚੁਫੇਰੇ, ਨੱਚਦੀ ਨੱਚਦੀ ਆ ਗਈ ਨੇੜੇ। ਆ ਕੇ ਮੇਰੇ ਕੰਨ ਵਿੱਚ ਕਹਿੰਦੀ, ਆ ਕੇ ਮੇਰੇ ਕੰਨ ਵਿੱਚ ਕਹਿੰਦੀ, ਬਣ ਜਾ ਮੇਰਾ ਢੋਲ ਨੀ ਇਹ ਗੱਲ ਪੜਦੇ ਵਾਲੀ। ਹੌਲੀ ਹੌਲੀ ਬੋਲ ਨੀ ਇਹ ਗੱਲ ਪੜਦੇ ਵਾਲੀ।
ਪਹਿਲਾਂ ਉਹਦਾ ਗੁੱਝੇ ਰਾਜ ਨਾ ਰਹਿੰਦੇ, ਸਿੱਖਣੇ ਕੁਝ ਅੰਦਾਜ਼ ਨੇ ਪੈਂਦੇ। ਉਹਦਾ ਗੁੱਝੇ ਰਾਜ ਨਾ ਰਹਿੰਦੇ, ਸਿੱਖਣੇ ਕੁਝ ਅੰਦਾਜ਼ ਨਾ ਪੈਂਦੇ। ਜੱਗ ਚੰਦਰੇ ਨੂੰ ਸਮਝ ਨਾ ਆਵੇ, ਜੱਗ ਚੰਦਰੇ ਨੂੰ ਸਮਝ ਨਾ ਆਵੇ, ਗੱਲ ਕਰੀ ਦੀ ਗੋਲੀ ਇਹ ਗੱਲ ਪੜਦੇ ਵਾਲੀ, ਹੌਲੀ ਹੌਲੀ ਬੋਲੀ ਇਹ ਗੱਲ ਪੜਦੇ ਵਾਲੀ।
ਲਵਲੀ ਮੋਟੀ ਜੀ, ਸੋਸ਼ਲ ਮੀਡੀਆ ਦਾ ਜ਼ਮਾਨਾ, ਕਦੀ ਕੋਸ਼ਿਸ਼ ਨਹੀਂ ਕੀਤੀ ਆਪਣੀ ਕੋਈ ਵੀਡੀਓ ਗਾਉਂਦਿਆਂ ਦੀ ਪਾਈਏ ਤੇ ਸੋਸ਼ਲ ਮੀਡੀਆ ਤੇ ਦਰਸ਼ਕਾਂ ਨੂੰ ਵਿਖਾਈਏ?
ਹਾਂਜੀ।
ਕਿਉਂਕਿ ਕਈ ਸਟਾਰ ਜਿਹੜੇ ਸੋਸ਼ਲ ਮੀਡੀਆ ਤੋਂ ਹੀ ਬਣ ਗਏ, YouTube ਤੋਂ, Facebook ਤੋਂ ਬਣ ਗਏ। ਕਦੀ ਕੋਸ਼ਿਸ਼ ਨਹੀਂ ਕੀਤੀ ਵੀ ਇੱਦਾਂ ਘਰੇ ਗਾ ਕੇ ਮੈਂ ਪਾਵਾਂ?
ਨਹੀਂ ਜੀ,
ਇੱਧਰ
ਨਹੀਂ ਮੈंਨੇ ਕੋਸ਼ਿਸ਼ ਕੀਤੀ, ਨਾ ਸ਼ੌਕ।
ਜਾਗਰਣ ਵੀ ਕਰਦੇ ਨੇ।
ਹਾਂਜੀ।
ਕੀ ਕਹਿਣਾ ਚਾਹੁੰਦੇ ਹੋ ਦਰਸ਼ਕਾਂ ਨੂੰ ਲਾਸਟ ਵਿੱਚ?
ਮਤਲਬ
ਕੀ ਸੁਨੇਹਾ ਦੇਣਾ ਚਾਹੁੰਦੇ, ਕਿੱਦਾਂ ਮਦਦ ਚਾਹੀਦੀ ਤੁਹਾਨੂੰ?
ਗਾਇਕਾਰਾਂ ਨੇ ਇੰਨੀ ਤਰੱਕੀ ਕੀਤੀ ਦੀ ਹੈ, ਲਵਲੀ ਮੋਟੀ ਪਿੱਛੇ ਕਿਉਂ ਰਹਿ ਗਿਆ?
ਪਿੱਛੇ ਹਾਲਾਤ ਅੱਜ ਤੋਂ ਦਸ ਕੁ ਸਾਲ ਪੂਰਾ ਸੈੱਟ ਸੀ ਆਪਣਾ ਕੰਮ। ਖਾਲਸਾ ਆਡੀਓ ਟੱਚ ਕੰਪਨੀ ਸੁਣੀ ਤੀ, ਸਰਦਾਰ ਗੁਰਮੀਤ ਸਿੰਘ ਮਿਊਜ਼ਿਕ ਡਾਇਰੈਕਟਰ, ਉਹਦੇ ਕੋਲ ਡਿਊਟ ਹੋਏ ਮੇਰੇ ਚੌਦਾਂ ਗੀਤ ਹੋਏ ਜੀ।
ਇੱਧਰ
ਉਹ ਆਡੀਓ ਟੱਚ ਨੇ ਰਿਕਾਰਡ ਕਰਨੀ ਸੀ, ਰਿਲੀਜ਼ ਕਰਨੀ ਸੀ। ਉਹ ਫਿਰ ਉਹ ਦੌਰ ਚੱਲ ਪਿਆ ਇੱਕਦਮ ਚਿੱਪ ਦਾ, ਉਹ ਫਿਰ ਉੱਥੇ ਦੀ ਉੱਥੇ ਰਹਿ ਗਈ। ਉਹਨਾਂ ਨੇ ਕੀਤੀ, ਮਾਸਟਰ ਬਣਿਆ ਪਿਆ।
ਲਵਲੀ ਜੀ, ਜਿਹੜੀ ਟੈਕਨੋਲੋਜੀ ਅੱਜ ਨਵੀਂ ਨਵੀਂ ਆ ਰਹੀ ਹੈ, ਪਰ ਜਿਹੜੇ ਪੁਰਾਣੇ ਗਾਇਕਾਰ ਆ, ਸੁਰ ਵਾਲੇ ਗਾਇਕਾਰ, ਉਹ ਕਿਤੇ ਨਾ ਕਿਤੇ ਗੈਪ ਹੁੰਦੇ ਜਾ ਰਹੇ।
ਹਾਂਜੀ, ਬਹੁਤ ਜ਼ਿਆਦਾ ਜੀ। ਜਿੰਨੇ ਵੀ ਸੁਰ ਵਾਲੇ ਪੈਸੇ ਤੋਂ ਮਾਰ ਖਾ ਰਹੇ ਨੇ, ਦੌਰ ਪੈਸੇ ਦਾ ਵਾ। ਐਕਸਰਾ ਜਿੱਦਾਂ ਤੁਹਾਨੂੰ ਦੱਸਿਆ ਵੀ ਪੰਜਾਹ ਸੱਠ ਹਜ਼ਾਰ ਰੁਪਈਆ, ਪੰਜਾਹ ਸੱਠ ਲੱਖ ਰੁਪਈਆ ਹੋਵੇ। ਅੱਜ ਕੱਲ੍ਹ ਜਿੱਦਾਂ ਗੱਡੀਆਂ ਦਾ ਦੌਰ ਹੈ, ਸ਼ੋਸ਼ੇਬਾਜ਼ੀ ਆ ਕਿੰਨਾ।
ਕਿੱਦਾਂ ਦੀ ਮਦਦ ਚਾਹੀਦੀ ਜੇ ਤੁਹਾਡੀ ਕੋਈ ਮਦਦ ਕਰਨਾ ਚਾਹੇ, ਕੀ ਕਹਿਣਾ ਚਾਹੁੰਦੇ?
ਜੇ ਤੇ ਮੇਰੀ ਕੋਈ ਮਦਦ ਕਰਨਾ ਚਾਹਵੇ ਤਾਂ ਮੈਨੂੰ ਵਧੀਆ ਮਿਊਜ਼ਿਕ ਡਾਇਰੈਕਟਰ ਕੋਲ ਗਵਾਏ, ਕੰਪੋਜੀਸ਼ਨ ਵਧੀਆ ਹੋਣ, ਲਫ਼ਜ਼ ਵਧੀਆ ਹੋਣ, ਮੈਟਰ ਵਧੀਆ ਹੋਵੇ। ਜਿੱਦਾਂ ਮੰਨਾ ਜੀ ਸਾਡਾ ਬਹੁਤ ਮਿੱਤਰ ਆ, ਮਨਜੀਤ ਪੰਡੋਰੀ ਗੀਤਕਾਰ, ਨਿੰਮਾ ਲੁਹਾਰਕਾ ਜੀ ਫਨਕਾਰ ਵਧੀਆ ਵਧੀਆ ਚੰਗੇ ਵੀ, ਮਤਲਬ ਰਾਈਟਰ ਆਪਣੇ ਸੱਜਣ ਨੇ, ਪਰ ਪੈਸੇ ਤੋਂ ਮਾਰ ਖਾ ਰਹੇ, ਕੋਈ ਰਿਕਾਰਡ ਨਹੀਂ ਕਰ ਰਿਹਾ ਜੀ।
ਲਿਖਦੇ ਵੀ ਤੁਸੀਂ ਆਪ?
ਹਾਂਜੀ।
ਕਿੰਨੇ ਕੁ ਗਾਣੇ ਲਿਖ ਚੁੱਕੇ ਹੁਣ ਤੱਕ?
ਹੁਣ ਤੱਕ ਗੀਤ ਜਿਹੜੇ ਵਧੀਆ, ਮਤਲਬ ਜਿਹੜੇ ਵੀ ਲਾਈਨ 'ਚ ਲੱਗੇ ਨੇ, ਵੀਹ ਪੱਚੀ ਗੀਤ ਨੇ, ਉਹਦਾ ਲਿਖਣ ਨੂੰ ਤਾਂ ਕਾਫੀ ਲਿਖੇ ਨੇ।
ਕਿਸੇ ਸਿੰਗਰ ਨੇ ਵੀ ਤੁਹਾਡੇ ਕੋਲ ਗੀਤ ਲਏ ਹੋਣੇ?
ਹਾਂਜੀ।
ਕਿਹੜੇ ਨਾਮ ਦੱਸ ਸਕਦੇ?
ਜਸ ਢਿੱਲੋਂ ਮੁੰਡਾ ਰਿਕਾਰਡ ਹੋਇਆ ਉਹਨਾਂ ਕੋਲੋਂ। ਹਾਂਜੀ, ਫੈਂਟਚ 'ਤੇ ਉਹ
ਜ਼ਿਆਦਾ ਫੇਮਸ ਕਿਹੜਾ ਗਾਣਾ ਸੀ ਤੁਹਾਡਾ ਜਿਹੜਾ ਚੱਲਦਾ ਪਿਆ?
ਜਿਹੜਾ ਉਹਨਾਂ ਨੇ ਰਿਕਾਰਡ ਕੀਤਾ ਉਹ ਠੋਡੀ ਤੇ ਤਿਲ।
ਸੁਣਾਓ ਹਾਂ।
ਹੁਣ ਜਿਹਦੀ ਠੋਡੀ ਉੱਤੇ ਤਿਲ ਕਾਲੇ ਰੰਗ ਦਾ, ਜਿਹਨੂੰ ਡੰਗ ਲੈਂਦੀ ਪਾਣੀ ਵੀ ਨਹੀਂ ਮੰਗਦਾ। ਜਿਹਦੀ ਠੋਡੀ ਉੱਤੇ ਤਿਲ ਕਾਲੇ ਰੰਗ ਦਾ, ਜਿਹਨੂੰ ਡੰਗ ਲੈਂਦੀ ਪਾਣੀ ਵੀ ਨਹੀਂ ਮੰਗਦਾ। ਹੁਣ ਉਹਦੇ ਤੇ ਜਵਾਨੀ ਚੜ ਗਈ ਏ, ਡੰਗ ਮਾਰ ਗਈ ਕਾਲਜ, ਸ਼ਹਿਦ ਦੀ ਮੱਖੀ ਜੀ ਬਣ ਗਈ ਏ, ਡੰਗ ਮਾਰ ਗਈ ਕਾਲਜੇ। ਉੱਡਦੇ ਪਰਿੰਦਿਆਂ ਨੂੰ ਹੱਥਾਂ ਤੇ ਨਚਾਉਂਦੀ ਏ।
ਭਾਈ ਨੂੰ ਦੋ।